ਉਹ ਤਾਂ ਮਨੋ ਹੈ, ਨਿੰਦਰ ਕਹਿ ਰਹੀ ਵੀ ਆ ਜਾ ਬਾਹਰ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ।
ਬਿਸਕੁਟ ਤਾਂ ਲਿਆ।
ਬੜੇ ਦੇਸੀ ਘੀ ਕਰਾ ਕੇ ਰੱਖੇ ਵੇ ਨਾ, ਕਹਿੰਦੇ ਬਿਸਕੁਟ ਤਾਂ ਲਿਆ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲੈ ਚੱਕ ਕੇ ਤੰਗਲੀ ਇੱਧਰ ਰੱਖਾਂ। ਸ਼ਾਮ ਦਾ ਟਾਈਮ ਹੈ ਜੀ ਤੇ ਲਾਈਟ ਗਈ ਹੋਈ। ਮੈਨੂੰ ਦੇ ਦੋ, ਤੰਗਲੀ ਇੱਧਰ ਕਰ ਦਵਾਂ। ਤੇ ਬੱਦਲ ਪੂਰਾ, ਹਾਏ, ਦੇਖ ਲੈ ਬਚ ਗਈ ਦਾਤੀ।
ਰਾਜਾ ਵਾਂਗੂ ਬੈਠ ਕੇ ਦੁੱਧ ਪੀਣਾ।
ਓਹੋ ਹੋ ਹੋ। ਕਹਿੰਦੇ ਰਾਜੇ ਵਾਂਗੂ ਬੈਠ ਕੇ ਦੁੱਧ ਪੀਣਾ, ਉਹ ਵੀ ਮੰਜੇ ਤੇ। ਆਪਾਂ ਬਾਹਰ ਹੀ ਨਾ ਸੋਈਏ ਅੱਜ ਮੰਜੇ ਡਾਹ ਕੇ। ਹੈਂ? ਮੱਛਰਦਾਨੀ ਨਹੀਂ ਹੈਗੀ ਯਾਰ। ਜੇ ਮੱਛਰਦਾਨੀ ਹੁੰਦੀ।
ਮੱਛਰ ਕਿਹੜਾ ਲੜਾ ਹੈ?
ਨਾ, ਉਸ ਦਿਨ ਪਾਪਾ ਜੀ ਬਾਹਰ ਪਏ ਤੇ ਮੱਛਰ ਇੰਨਾ ਲੜਿਆ ਕਰੇ। ਹਜੇ ਤੱਕ ਸਾਡਾ ਇਨਵੇਟਰ ਵੀ ਨਹੀਂ ਠੀਕ ਹੋਇਆ ਹੈਗਾ।
ਇੱਕ ਦਿਨ ਬਾਹਰ ਪੈ ਗਈ ਨਾ, ਰੋਜ਼ ਬਾਹਰ ਪੈ ਗਈ।
ਜਦੋਂ ਮੇਰਾ ਵਿਆਹ ਹੋਇਆ ਹੋਇਆ ਸੀਗਾ ਨਾ, ਲਾਈਟ ਚਲੀ ਜਾਂਦੀ ਸੀਗੀ ਨਾ, ਅਸੀਂ ਕੋਠੇ ਤੇ ਪੈ ਜਾਂਦੇ ਸੀਗੇ ਕਈ ਵਾਰੀ ਮੱਛਰਦਾਨੀ ਲਾ ਕੇ, ਹਨਾ। ਫਿਰ ਉਦੋਂ ਮੈਂ ਇੰਨਾ ਖੁਸ਼ ਹੁੰਦਾ ਸੀਗਾ। ਕਣੀਆਂ ਆਣੀਆਂ ਸ਼ੁਰੂ ਹੋ ਗਈਆਂ, ਘੰਟਾ ਹੋ ਗਿਆ ਪੂਰਾ ਇੱਕ, ਹਨਾ। ਇੰਨਾ ਬੱਦਲ ਘੋਲ ਰਿਹਾ ਹੈ, ਪਹਿਲਾਂ ਇੰਨੀ ਜ਼ਿਆਦਾ ਹਨੇਰੀ ਆਈ ਨਾ ਹੱਦ ਤੋਂ ਵੱਧ। ਹੁਣ ਵੀ ਤੁਹਾਨੂੰ ਸੁਣ ਰਿਹਾ ਹੋਣਾ ਬੱਦਲ ਘੋਲਦਾ। ਆ ਗਿਆ ਮੀਂਹ, ਆ ਗਿਆ, ਸ਼ੁਕਰ ਹੈ। ਪਰ ਹੁਣ ਰੱਬ ਚੰਗਾ ਜਿਹਾ ਮੀਂਹ ਪਾ ਦੇਵੇ ਤਕੜਾ ਜਿਹਾ, ਤਾਂ ਉਹ ਹੋਊਗਾ। ਡਰ ਗਿਆ ਮੀਂਹ ਤੇ? ਏ ਨਿੰਦਰ, ਡਰ ਗਿਆ ਮੀਂਹ ਤੇ? ਆ ਕੌਣ ਹੈ? ਮੈਂ ਕਿਹਾ ਪਤਾ ਨਹੀਂ ਕਿਆ ਜੂੜਾ ਜਿਹਾ ਕਰਿਆ ਵਾ, ਮੁੰਡਾ ਕੌਣ ਹੈ? ਬਾਹਰ ਘੁੰਮ ਲਓ, ਇੰਨਾ ਕਿੰਨਾ ਕੁ ਮੀਂਹ ਆ ਗਿਆ।
ਮੈਂ ਸੁਣਨਾ ਅੰਦਰ।
ਕੱਢ ਲਈ ਧਾਰ ਫਿਰ। ਆ ਟੋਕਰਾ ਪਾ ਦੋ ਮੈਸਾਂ ਨੂੰ ਕੱਖਾਂ।
ਭੁੱਖ ਵਾਲੀ ਗੋਲੀ ਦਾਂ ਇਸ ਨੂੰ।
ਆਹ ਜਿਹੜੀ ਆਹ ਲਿਆਂਦੀ ਆ, ਆਹ ਚਾਦਰ ਹੁਣ ਬੜੀ ਹੈ।
ਹਾਂ, ਇਹ 100 ਫੁੱਟ ਹੈ। 10 ਬਾਈ 100।
ਅੱਛਾ। ਆ ਜਾਓ, ਘੁੰਮ ਕੇ ਆਈਏ ਮਾੜੀ ਤੱਕ ਫੇਰ।
ਕੱਖ ਨਹੀਂ ਖਾਂਦੀ ਹੈ। ਉਸ ਨੂੰ ਭੁੱਖ ਵਾਲੀ ਗੋਲੀ ਦੇ ਦਾਂ।
ਦੇ ਦੋ।
ਇੱਕ ਲੀਵਰ ਵਾਲੇ ਵਾਸਤੇ ਲੀਵਰ ਵਾਲੀ ਦਵਾਈ ਲਗਾਇਆ।
ਆ ਇਹਨੂੰ ਵੀ ਚਾਦਰ ਜੀ ਨੂੰ ਪਰਾਂ ਰੱਖ ਲਓ ਕਰਕੇ।
ਕੋਈ ਨਹੀਂ ਰਹਿਣ, ਚਾਦਰਾਂ ਪਿਛਲੀ।
ਲੋ ਜੀ, ਤੁਹਾਨੂੰ ਦੂਜਾ ਕੈਮਰਾ ਕਰਕੇ ਦਿਖਾਨੀ ਆ। ਦੇਖੋ ਬੱਦਲਵਾਈ, ਇੱਧਰੋਂ ਬੱਦਲ ਬਹੁਤ ਆ ਰਿਹਾ ਤੇ ਸਰਦਾਰ ਜੀ ਚੱਲੇ ਹੁਣ ਮੱਝ ਨੂੰ ਕੱਖ ਪਾਉਣ। ਪਹਿਲਾਂ ਪਾਪਾ ਜੀ ਐਂ ਤਾਂ ਸੰਨੀ ਵਗੈਰਾ ਕਰ ਗਏ ਸੀਗੇ ਹਨਾ, ਸਫਾਈ ਕਰਦੇ ਐ ਮਾੜੀ ਮੋਟੀ ਜੀ, ਫੇਰ ਚੱਕ ਕੇ ਹਨੇਰਾ ਆ ਜਾਂਦਾ ਇੰਨਾ। ਕਿਆ ਕਹਿ ਰਹੇ ਤੁਸੀਂ?
ਅੱਛਾ, ਉਹ ਗੱਡੀ ਪਰ ਮੰਜਾ ਨਾ ਗਿਰ ਜਾਏ।
ਹੈਂ?
ਗੱਡੀ ਕੇ ਉੱਪਰ ਮੰਜਾ ਨਾ ਗਿਰ ਜਾਏ।
ਕਿਹੜਾ ਮੰਜਾ ਹੈ?
ਉਹ ਗੱਡੀ ਦੇ ਉੱਪਰ ਮੰਜਾ ਖੜਿਆ।
ਕੋਈ ਨਹੀਂ, ਮੈਂ ਕਰਾਂ ਜਾ ਕੇ ਇਹਨੂੰ ਉੱਧਰ। ਬੰਨ੍ਹ ਦੋ, ਮੈਂਸ ਬੰਨ੍ਹ ਦੋ, ਪਾਣੀ ਪਿਲਾ ਕੇ ਬੰਨ੍ਹ ਦੋ ਇਹਨੂੰ। ਬਸ ਫਿਰ ਸਾਜਰੇ ਧਾਰ ਕੱਢ ਲੂੰਗੀ, ਲਾਈਟ ਹੈ ਨਹੀਂ, ਇਨਵੇਟਰ ਸਾਡਾ ਖਰਾਬ ਹੋਇਆ ਹੋਇਆ ਭਾਈ, ਸਮਰਾਣਾ ਦੇ ਕੇ ਆਏ ਸੀਗੇ।
ਲਿਆਏ ਪਰ ਉਹ ਨਹੀਂ ਨਾ ਆਇਆ, ਭਾਈ ਨਹੀਂ ਲਾਣੇ ਵਾਲਾ ਆਇਆ ਫਿਰ। ਇੱਕ ਸਾਡਾ ਏਸੀ ਸੜਿਆ ਹੋਇਆ, ਉਹ ਤਾਂ ਨਾ ਉਹ ਨਹੀਂ ਖੜਦੀ, ਲੈ ਗਈ ਜੱਟ ਨੂੰ ਖਿੱਚ ਕੇ, ਕਹਿ ਰਹੀ ਸੀ ਜੱਦੀ ਆ ਜਾ ਆ ਜਾ। ਨਾ ਹੁਣ ਨਹੀਂ ਆਂਦੀ, ਰਹਿਣ ਦੋ, ਨਹੀਂ ਆਂਦੀ। ਫੇਰ ਪਿਲਾ ਦਿਓ ਫੇਰ, ਹੁਣ ਨਹੀਂ ਪੀਂਦੀ ਉਹ। ਹੁਣ ਉਹਨੂੰ ਐ ਵੀ ਮੈਨੂੰ ਉੱਥੇ ਗੌਰ ਲਾ ਤੇ ਇਹਨਾਂ ਨੇ ਦਾਣਾ। ਅੱਜ ਸਵੇਰੇ ਪਤਾ ਕੀ ਹੋਇਆ, ਅਸੀਂ ਆਉਂਦੇ ਰਹਿ ਗਏ ਹਨਾ, ਫੇਰ ਕੱਟਾ ਹਨਾ ਚੁੰਗਣ ਲੱਗਿਆ ਸੀਗਾ ਹੈ। ਹਾਂ, ਕੱਟਾ ਨਾ ਅੱਜ ਫੇਰ ਚੁੰਗ ਗਿਆ ਸੀਗਾ, ਥੋੜਾ ਜਿਹਾ ਦੁੱਧ ਚੁੰਗ ਲਿਆ ਸੀ, ਫਟਾਫਟ ਆਏ ਹਨਾ। ਅਸੀਂ ਦੇਖਿਆ ਪਿੱਛੇ ਨੂੰ ਮੋਰੀ ਚ ਨੂੰ ਵੀ ਪਾਪਾ ਜੀ ਕੱਟਾ ਤਾਂ ਨਹੀਂ ਬੰਨ ਕੇ ਕੋਈ ਕੋਲੇ, ਦੇਖਿਆ ਕੱਟਾ ਨਾਲ ਬੰਨਿਆ ਹੋਇਆ ਹਨਾ। ਫਿਰ ਤਾਂ ਅਸੀਂ ਭੱਜ ਕੇ ਆਏ ਫਟਾਫਟ, ਬਾਲਟੀ ਚੱਕ ਕੇ ਦੋਏ ਮੀਆਂ ਬੀਬੀ। ਪਰ ਇੱਕ ਗੱਲ ਹੈ, ਜੇ ਨਾ ਆਂਦੇ 5 ਮਿੰਟ ਨਾ ਚੁੰਗ ਜਾਂਦਾ ਨਾ ਸਾਰਾ। ਲੋ ਜੀ, ਆ ਫੇਰ ਆ ਗਿਆ। ਰਹਿਣ ਦੋ, ਰਹਿਣ ਦੋ, ਰਹਿਣ ਦੋ, ਵੱਢ ਲੂਗਾ।
ਹੁਣ ਨਹੀਂ ਵੜਦਾ।
ਕੋਈ ਫਾਇਦਾ ਹੈ? ਹਾਏ ਦੱਸ ਟਾਲੇ ਦਾ ਤਾਂ ਹੁਣ ਦੋ ਤਿੰਨਾਂ ਨੇ, ਇੱਕ ਹਾਰਸ਼ਣ ਵਾਲੇ ਕੁੱਤੇ ਨੇ, ਦੋ ਇਹ ਤੇ ਫੇਰ ਮੈਂ ਤਾਂ ਇੱਟੇ ਚੱਕ ਕੇ ਗੇਰੀ ਉੱਧਰ ਨੂੰ। ਦੇਖੀ, ਦੇਖ ਲਓ, ਦੇਖ ਲਓ ਮੇਰੇ ਸਰਦਾਰ ਜੀ ਦੇ ਕੰਮ। ਤੇ ਸਾਡੀ ਜਿਹੜੀ ਮੱਕੀ ਆ ਉਹ ਖਤਮ ਹੋ ਗਈ ਅੱਜ, ਮੱਕੀ ਦਾ ਭੋਗ ਪੈ ਗਿਆ ਅੱਜ, ਥੋੜੀ ਜਿਹੀ ਕੁ ਰਹਿ ਗਈ ਹੈ ਆਪਣੀ ਮੱਝਾਂ ਵਾਸਤੇ।
ਮੈਂ ਤਾਂ ਹੈਗਾ ਚਾਰ ਲਿਆਉਂਗਾ।
ਹੈ।
ਥੋੜੇ ਚਾਰ ਲਿਆਵਾਂ, ਫਿਰ ਚਰੀ ਹੋ ਜਾਂਦੀ।
ਚਾਰ ਲਿਆਣਾ। ਚਲ ਐਂ ਤਾਂ ਆਪਣੇ ਘਰ ਕੇ ਪਿੱਛੇ ਜਿਹੜੀ ਆ ਹੋ ਜਾਊਗੀ। ਚਲ ਪਾ ਦੋ ਕੱਖ, ਫਿਰ ਮੈਨੂੰ ਦੱਸ ਦਿਓ, ਇੰਨੀ ਮੈਂ ਥੋੜੀ ਜਿਹੀ ਘੁੰਮ ਲਾਂ ਬਾਹਰ, ਫਿਰ ਧਾਰ ਕੱਢ ਲੂੰਗੀ, ਠੀਕ ਹੈ?
ਘੁੰਮ ਲੈ। ਬਾਲਟੀ ਬੁਲਟੀ ਧੋ ਉੱਥੇ ਜਾ ਕੇ।
ਸਾਰਾ ਕੁਝ ਕਰਿਆ ਵਾ ਏ, ਚੱਕ ਕੇ ਲਿਆਣੀ ਹੈ ਬਾਲਟੀ ਬਸ, ਜਿਹਦੇ ਧਾਰ ਕੱਢ ਲੈਣੀ ਆ, ਅੰਦਰ ਤਾਂ ਹਨੇਰਾ ਪਿਆ ਏ। ਮੈਂ ਤਾਂ ਕਹਿੰਦੀ ਰੋਟੀ ਬਣਾ ਕੇ ਬਾਹਰ ਹੀ ਨਾ ਖਾਈਏ ਬੈਠ ਕੇ ਮੰਜਿਆਂ ਪਰ ਅੱਜ।
ਮੈਂ ਤਾਂ ਰੋਜ਼ ਹੀ ਮੰਜੇ 'ਤੇ ਖਾਵਾਂ।
ਨਹੀਂ,
ਜਿੱਥੇ ਬੈਠੇ ਖਾਵਾਂ।
ਖਾਂਦੇ ਤਾਂ ਅੰਦਰ ਹੈ ਨਾ, ਚਾਨਣੇ ਵਿੱਚ ਬੈਠ ਗਏ। ਅੱਜ ਤਾਂ ਅੰਦਰ ਹਨੇਰਾ ਪਿਆ ਏ। ਕਣੀਆਂ ਆਈਆਂ ਮੋਟੀ ਮੋਟੀ ਜਿਹੀ, ਕਿਆ ਫਾਇਦਾ ਹੋਇਆ? ਹੋਇਆ ਕੋਈ ਫਾਇਦਾ? ਰੱਬ ਨੇ ਚਾਰ ਕੁ ਕਣੀਆਂ ਜਿਹੀ ਗਿਰ ਕੇ ਡਰਾ ਜੀ ਦਿਆ।
ਮੈਂ ਟੋਕਰੇ ਦੋ ਪਾਵਾਂ ਕਿ ਤਿੰਨ ਪਾਵਾਂ?
ਪਾ ਦੋ ਦੋ ਤਿੰਨ, ਵਿਚਾਰੀ ਰੱਜ ਜੂਗੀ। ਪਾਣੀ ਪਾ ਦੇਵਾਂ, ਪਿਲਾਇਓ ਹੁਣ ਨਾ ਪਿਲਾਇਓ ਪਾਣੀ, ਹਜੇ ਪੀਣਾ ਵੀ ਨਹੀਂ ਉਹਨੇ। ਦੇਖੀ ਅੰਗੂਰਾਂ ਨੂੰ ਉਹ ਲੱਗ ਰਹੀਆਂ ਭਿੰਡਾਂ, ਸਾਰੇ ਅੰਗੂਰ ਖਾ ਲਏ ਭਿੰਡਾਂ ਨੇ।
ਪੱਤੇ ਮਿੱਠੇ ਥੱਲੇ ਅੰਗੂਰਾਂ ਦੇ।
ਹੈ।
ਅੰਗੂਰਾਂ ਕੀ ਪੇੜ ਕਰਦੇ ਨਾ।
ਇਹ ਉਹ ਲਿਆਓ ਤਾਰਾਂ ਜੀਆਂ, ਛੱਪੜੀ ਜੀ ਬਣਾ ਦੀ ਇਹਨਾਂ ਕੀ। ਮੇਰੇ ਤੇ ਤਾਂ ਫੁੱਲਾਂ ਬੂਟਿਆਂ ਨੂੰ ਪਾਣੀ ਵੀ ਨਹੀਂ ਦੇ ਹੋਇਆ, ਲਾਈਟ ਭੱਜੀ ਜਾ ਰਹੀ ਅੱਜ, ਨਹੀਂ ਤਾਂ ਮੈਂ ਪਾਣੀ ਦੇ ਦਿੰਦੀ। ਪਾਪਾ ਜੀ ਤਾਂ ਪੈ ਗਏ ਮੰਜਾ ਢਾ ਕੇ ਬਾਹਰ ਹਵਾ 'ਚ। ਪਾ ਤੇ ਕੱਖ ਲਿਆਵਾਂ ਬਾਲਟੀ।
ਗੁਰਦੁਆਰਾ ਸਾਹਿਬ ਵਿੱਚ ਪਾਠ ਹੋ ਰਿਹਾ ਹੈ। ਬੱਦਲਵਾਈ ਫੁੱਲ ਹੋਈ ਪਈ ਹੈ, ਜੇ ਰੱਬ ਮੀਂਹ ਪਾ ਦੇਵੇ ਤਾਂ ਵਧੀਆ ਗੱਲ ਹੈ। ਆ ਦੇਖੋ ਬਿਜਲੀ ਲਸਕ ਰਹੀ ਹੈ। ਜਤਿੰਦਰ ਦਾ ਫੋਨ ਆਇਆ ਸੀਗਾ, ਕਹਿੰਦੇ ਉਦੋਂ ਸਿਰ ਨਹੀਂ ਨਹਾ ਰਿਹਾ ਹੈਗਾ, ਪਿੰਡਾ ਨਹਾ ਰਿਹਾ ਹੈ ਉਹਨਾਂ ਕੋਲੇ, ਸਿਰ ਨਹੀਂ ਨਹਾਉਂਦਾ ਹੈ। ਕਹਿੰਦਾ ਮੰਮਾ ਮੇਰੀ ਇੱਕ ਦਿਨ ਵਾਸਤੇ ਆ ਜਾਵੇ, ਮੈਨੂੰ ਸਿਰ ਨਵਾ ਕੇ ਸਵੇਰੇ ਸ਼ਾਮ ਨੂੰ ਚਲੀ ਜਾਵੇ। ਕਹਿੰਦਾ ਮੰਮੀ ਨੇ ਕਹਿੰਦੇ ਉਹਨੇ ਰੋਟੀ ਬਣਾਉਣੀ, ਕਹਿੰਦੇ ਰੋਟੀਆਂ ਬਣਾ ਕੇ ਰੱਖਿਆ ਵੇ ਸ਼ਾਮ ਤੱਕ ਦੀਆਂ, ਸ਼ਾਮ ਨੂੰ ਚਲੀ ਜਾਵੇ। ਉਹ ਕੰਮ ਉਦਮ ਕਰ ਰਿਹਾ। ਹੁਣ ਦੇਖਦੇ ਵੀ ਨਹਾਊਗਾ ਕਿ ਨਹੀਂ। ਮੈਂ ਕਿਹਾ ਬਰਗਰ ਖਿਲਾਉਂਗੇ ਤੈਨੂੰ, ਪੀਜ਼ਾ ਖਿਲਾਉਂਗੇ, ਸਾਰਾ ਕੁਝ ਕਹਿ ਲਿਆ। ਕਹਿੰਦਾ ਮੈਂ ਨਹੀਂ ਸਿਰ ਨਹਾਉਂਦਾ ਤੁਹਾਡੇ ਕੋਲ, ਸਿਰ ਤਾਂ ਮੇਰੀ ਮੰਮਾ ਹੀ ਨਲਾਊਗੀ। ਮੈਂ ਕਿਹਾ ਮੰਮਾ ਕੋਲ ਕਿਹੜਾ ਤੂੰ ਨਹਾਉਂਦਾ ਏ, ਮਸਾਂ ਹੀ ਸਿਰ ਨਵਾਉਂਦੇ ਆ ਉਹਨੂੰ, ਖਿੱਚ ਧੂ ਕਰਕੇ ਵੀ ਸਿਰ ਨਹਾ ਲੈ, ਸਿਰ ਨਹਾ ਲੈ। ਇਹ ਕੰਮ ਉਦਮ ਕਰ ਰਿਹਾ। ਰੱਖਤੀ ਦਵਾਈ।
ਨਾ ਲੈ, ਖਾਣੇ ਕੀ ਨਹੀਂ।
ਕਹਿੰਦੇ ਨਾਮ ਨਾ ਲੈ, ਖਾਣੇ ਕੀ ਨਹੀਂ। ਇੱਕ ਦਿਨ ਰੱਖੀ ਹੈ ਨਾ ਪੰਜ, ਤਾਂ ਮੈਂ ਇਸਨੇ ਚੱਕ ਕੇ ਮਾਰ ਕੇ ਮੂੰਹ ਥੱਸ ਲੈ ਰੜਾ ਦਿਆ।
ਨਾ।
ਹੈ?
ਖਾਣੇ ਕੀ ਨਹੀਂ ਖਾਣੇ।
ਦੇਖ ਲੈ ਜਵਾਕਾਂ ਵਾਂਗੂ ਕਹਿੰਦੇ ਹਾਂ ਸੁਣਾ। ਇੱਕ ਵਾਰ ਤਾਂ ਰੱਬ ਨੇ ਦਗੜ ਦਗੜ ਜੀ ਕਰਕੇ, ਹੈਂ?
ਦੋ ਪਾ ਦੇ ਟੁਕਰੇ।
ਦੋ ਪਾ ਤੇ। ਕਿਆ ਲੱਗਦਾ ਹੈ ਫਿਰ? ਹੈਂ?
ਉਹ ਕੰਮ ਕਰਨ।
ਜਦ ਖਾਂਦੀ ਹੋਣੀ ਹੈ।
ਮੰਮੀ ਕਹਾ ਮੈਂ ਹੋਰ, ਮੈਂ ਕਹਾ ਠੀਕ ਹੈ ਮੈਂ
ਫਿਰ ਦੁੱਧ ਹੀ ਨਹੀਂ ਦਿੰਦੀ ਹੈ।
ਲੀਵਰ की दवाई दे देंगे सवेरे।
ਹੈਂ?
हाँ, थोड़े कोर्स कर देंगे, थोड़ी दवाई खिला देंगे, सेट हो जाएगी।
ਜੇ ਤਾਂ ਦਵਾਈ ਖਾ ਕੇ ਦੇਖ ਲਓ।
भैंस ਕੰਮ ਕੀ ਹੈ?
ਉਹ ਤਾਂ ਮੈਨੂੰ ਇਹ ਪਤਾ ਵੀ ਲੋਹੇ ਦੀ। ਮੈਂ ਕਿਹੜਾ ਕਿ ਆਹ ਪਲਾਸਟਿਕ ਦੀ ਹੈ। ਮੈਂ ਪਲਾਸਟਿਕ ਦੱਸੋ ਜੀ।
ਮੈਨੂੰ ਤਾਂ ਬਸ ਸੁਣਿਆ ਨਹੀਂ ਤੈਂ ਕਿਆ ਕਿਹਾ।
ਮੈਂ ਕਿਹਾ ਟਰਾਲੀ ਕਿਸਕੀ ਆ ਰਹੀ ਹੈ?
ਆ ਲੋਹੇ ਕੀ ਆ ਰਹੀ। ਮੈਂ ਵੀ ਇਹੀ ਕਿਹਾ।
ਠੀਕ ਹੈ।
ਟਰੈਕਟਰ।
ਬ੍ਰੇਕਾਂ ਤਾਂ ਹੋ ਗਈਆਂ।
ਟਰੈਕਟਰ ਹੈ।
ਲੋਹੇ ਦਾ। ਦੇਖੀ ਉੱਧਰ ਸਾਰੇ ਕਿਤੇ ਲੈ ਗਿਆ, ਆਪਣੀ ਟਰਾਲੀ ਕਿਵੇਂ ਲੱਗ ਰਹੀ ਹੈ।
ਕਿਰਪਾ ਕਰੇਗੀ।
ਆਪਾਂ ਦੋਨੋਂ ਹੀ ਜਿੱਤੇ।
ਕਿਰਪਾ ਨਹੀਂ ਕਰਦੀ।
ਚਲ ਵਧੀਆ ਠੀਕ। ਲਿਆ ਮੈਂ ਬਾਲਟੀ ਕਰੂ ਕਰਾਂ ਜੇ।
ਬਾਲਟੀ ਲਿਆ। ਨਹੀਂ ਧਾਰ ਕੱਢेंगे। ਬਾਲਟੀ ਕੇ ਧਾਰ ਨਹੀਂ ਕੱਢेंगे।
ਦੇਖ ਲਓ ਤੁਸੀਂ, ਕਹਿੰਦੇ ਜਿਹੜੇ ਸਰਦਾਰ ਜੀ ਬੋਲਦਾ ਨਹੀਂ ਹੈਗਾ। ਸੁਣ ਲਓ ਹੁਣ ਬੋਲਦੇ ਨੂੰ। ਗੱਲਾਂ ਲੱਗ ਗਈਆਂ ਆਉਣ ਮੇਰੇ ਘਰ ਵਾਲੇ ਨੂੰ। ਜ਼ਿਆਦਾ ਹੁਣ ਹੁਣ ਦੇਖ ਤੁਸੀਂ, ਮੁਸਕਰਾ ਮੁਸਕਰਾ ਮਿੰਨਾ ਮਿੰਨਾ ਹੱਸੂਗਾ ਹੁਣ।
ਆਉਂਦੇ।
ਉਹ ਦੇਖ। ਹਾਏ ਹਾਏ। ਉਹ ਸਿਰ ਨਹੀਂ ਨਹਾ ਰਿਹਾ ਹੈਗਾ।
ਕੌਣ?
ਊਧਮ। ਮੰਮੀ ਨੇ ਹਜਿੰਦਰ ਨੇ ਜ਼ੋਰ ਲਾ ਲਿਆ, ਤੂੰ ਸਿਰ ਨਹਾ ਲੈ। ਕਿੰਨੇ ਦਿਨ ਹੋ ਗਏ, ਮੇਰੀ ਮੰਮਾ ਆਏਗੀ, ਮੰਮਾ ਨਹਾ ਕੇ ਸਵੇਰੇ ਚ ਸਾਨੂੰ ਚਲੀ ਜਾਏ। ਮੰਮੀ ਨੇ ਕਹਿ ਦੇ ਉਹਨੇ ਰੋਟੀ ਬਣਾਉਣੀ ਹੈ ਹਨਾ, ਵੀ ਰੋਟੀ, ਫਿਰ ਰੋਟੀ ਕੌਣ ਬਣਾਏਗਾ? ਸਵੇਰੇ ਰੋਟੀਆਂ ਬਣਾ ਕੇ ਰੱਖਿਆ ਮੈਂ ਕਹਿ ਰਿਹਾ ਉਹਨਾਂ ਕਿ ਸਾਰਿਆਂ ਦੀਆਂ। ਸ਼ਾਮ ਨੂੰ ਮੁੜ ਜਾਵੇ, ਮੈਨੂੰ ਸਿਰ ਨਲਾ ਦੇ। ਮੈਂ ਕਿਹਾ ਜਤਿੰਦਰ ਮੈਂ ਕਹਿੰਦਾ ਮੈਨੂੰ ਪੀਜ਼ਾ ਖਿਲਾਊਂਗਾ, ਬਰਗਰ ਖਿਲਾਊਂਗਾ, ਮੈਂ ਖਾਣਾ ਹੀ ਨਹੀਂ ਕੁਝ ਵੀ। ਹੁਣ ਦੇਖੋ, ਹੁਣ ਪਟਿਆਲਾ ਲੱਗਿਆ।
ਕੱਲ ਨੂੰ ਚਲੇ ਜਾਈਂ। ਕੱਲ ਨੂੰ। ਓਏ।
ਹੁਣ ਦੇਖੋ ਪਟਿਆਲਾ ਲੱਗਿਆ। ਲੋ ਜੀ, ਕਣੀਆਂ ਉਤਰ ਆਈਆਂ। ਦੇਖਦੇ ਬਸ ਰੱਬ ਕਿੰਨਾ ਕਿ ਮੀਂਹ ਪਾਉਂਦਾ। ਡਰ ਕੇ ਆਪਾਂ ਵੀ ਨਹੀਂ ਅੰਦਰ ਜਾਂਦੇ, ਐ ਮੀਂਹ ਆਊਗਾ, ਕੋਈ ਗੱਲ ਨਹੀਂ, ਕੱਪੜੇ ਭਿੱਜ ਜੂਗੇ, ਬਦਲ ਲੂੰਗੇ। ਚਲੋ ਧਾਰ ਕੱਢ ਕੇ ਰੋਟੀ ਬਣਾਈਏ ਫਿਰ।
ਠੀਕ ਹੈ। ਨਹੀਂ ਕਿਆ ਹੋਇਆ ਅੱਜ ਕੱਲ੍ਹ ਦਾ?
ਉਹੀ ਤਾਂ ਗੱਲ, ਅੱਜ ਕੱਲ੍ਹ ਤਾਂ ਮੀਂਹ ਕਿਆ ਹੈ, ਕੁਛ ਨਹੀਂ।
ਹਟ ਜਾ, ਹਟ, ਚੱਲ ਦੌੜ ਜਾ ਉਰੇ ਤੇ।
ਇਹ ਤਿੰਨ ਰਲ ਕੇ ਉਹ ਬਸ ਕੱਲੇ ਵਾ ਦਾਦਾਗਿਰੀ ਦਿਖਾਵਾਂ, ਵਿਚਾਰਾ ਕੱਲਾ ਕਮਜ਼ੋਰ ਪੈ ਗਿਆ।
ਕਿਹੜਾ?
ਆਹ ਜਿਹੜਾ ਆਇਆ ਹੈ।
ਠੀਕ ਹੈ, ਮੇਰੇ ਗੋਡੇ 'ਤੇ ਬੁਰਕਾ ਮਾਰਿਆ ਤਾ। ਹੁਣ ਚੂੰ ਨਹੀਂ ਕਰਦਾ ਹੈ। ਨੇ ਵਫਾਦਾਰ ਹੈ ਤਿੰਨੇ।
ਅੱਜ ਉਹ ਹੈ ਨਹੀਂ ਤਾਂ ਮੈਂ ਰੋਟੀਆਂ ਪਾਤੀ ਉਹਨਾਂ ਨੂੰ, ਹੁਣ ਉਹ ਵੀ ਰੋਟੀਆਂ ਖਾਈਆਂ।
ਲੱਸੀ ਪਾਈ ਉਹਨਾਂ।
ਲੱਸੀ ਸਵੇਰੇ ਪੀ ਲੂੰਗੀ ਮੈਂ, ਲੱਸੀ ਦਾ ਦਹੀਂ ਦਾ ਜਮਾ ਪਿਆ ਪੱਤ ਦਾ ਦਿਲ ਖੜ ਗਿਆ ਮੇਰਾ। ਬਸ ਰੋਟੀ ਰੋਟੀ ਪਾ ਰਹੀ ਹਾਂ, ਰੋਟੀ ਪਾ ਰਹੀ ਹਾਂ, ਫਿਰ ਬੈਟਰੀ ਬਾਲ ਕੇ ਲਾ ਦੂੰਗੀ ਫਿਰ। ਅੱਜ ਦੱਬ ਜੂਗੀ ਨਾ, ਮੋਰੀਆਂ ਖੋਲ ਦੂੰਗੀ, ਹਵਾ ਆਊਗੀ ਫਿਰ।
ਓਕੇ ਯਾਰ।
ਆ ਨਾ ਸਾਰਾ ਕੁਝ ਉੱਥੇ ਚੱਕ ਦੋ ਤੇ ਆ ਕੇ ਨਾ ਫਿਰ ਵਿਹੜਾ ਉਹ ਪੈਪ ਪੂਪ ਜੇ ਸਾਰੇ ਉੱਥੇ ਪਿੱਛੇ ਲਾ ਦੋ।
ਕੋਈ ਲੱਗੀ ਕੱਖ ਖਾਣ ਮੈਂ
ਆ ਤਾਂ ਰਹੀ ਹੈ।
ਫਿਰ ਸਫਾਈ ਹੋਊਗੀ ਵਿਹੜੇ ਦੀ।
ਉਹ ਤਾਂ ਤੂੜੀਆਂ ਬਹੁਤ ਗਿੱਲੀ ਕਰਦੀ ਸੀ। ਤਾਂ ਹੀ ਤਾਂ ਬੁੱਕ ਮਾਰਦੀ ਤੂੜੀ ਦੇ ਵਿੱਚ।
ਨਾ।
ਉਹ ਦੇਖ ਤਾਂ ਸੀ, ਉਹ ਤਾਂ ਕੱਟੀ ਨੇ ਵੀ ਨਹੀਂ ਖਾਈ ਕੱਖ ਇਸ ਸਾਲ।
ਅੱਛਾ।
ਹੋਰ ਉਹ ਤਾਂ ਕੱਢ ਕੇ ਪਾਰ ਦੇਣੀਆਂ ਪੈਣੇ।
ਤੂੰ ਕਿਵੇਂ ਆ ਸਾਲ?
ਮਾਲਾ ਕੱਟੀ ਵਾ ਕਰਦਾ, ਉਹਨੇ ਵੀ ਨਹੀਂ ਖਾਈ।
ਲੱਗ ਗਿਆ।
ਤੇਰਾ ਇਹ ਖੁੱਲੀ ਗਿੱਲੀ ਗਿੱਲੀ ਪਈ ਆ।
ਹੋ ਗਿਆ ਹੁਣ ਤਾਂ ਗਿੱਲਾ ਜਿਹਾ ਕੱਪੜੇ ਵੀ।
ਮੈਂ ਦਾਣਾ ਦੇਖਤਾ ਵਾਂ।
ਚੈੱਕ ਕਰੋ।
ਚੈੱਕ ਕਰਤਾ।
ਰਹਿਣ ਦੋ।
ਕੀ?
ਫਿਰ ਉਹ ਵਿਚਾਰੀ ਕਹਿ ਦੂਗੀ ਮੈਨੂੰ ਦਵਾਈ ਪਾਤੀ।
ਦੇਖਤਾ ਵਾਂ।
ਲੈ ਮੈਂ ਉਹ ਲਿਆਵਾਂ ਬਾਲਟੀ।
ਮੈਂ ਰਾਮ ਸਿੰਘ ਕੋਲ ਆਵਾਂ ਜਾ ਕੇ, ਮੈਂ ਐਸਾ ਕਰਿਆ ਬਾਈ ਘੱਟਾ ਵਾਧਾ।
ਪਰ ਇੰਨਾ ਕੁ ਤਾਂ ਕੁਝ ਨਹੀਂ ਹੈਗਾ, ਪੈ ਜੂਗੀ ਸੋਹਣਾ।
ਤੂੰ ਲਾਲੀ ਢਿੱਲ ਨਾ ਕਰ ਭਾਈ, ਇੰਨੀ ਟਾਈਮ ਨਹੀਂ
ਚਲੋ।
ਮੈਂ ਇਸ ਠੀਕ ਹੈ।
ਨਹੀਂ ਠੀਕ ਯਾਰ।
ਪਤਾ ਨਹੀਂ ਕੁਛ ਇਹ ਮੇਰੀ ਹੋਗੀ।
ਲੋ ਜੀ, ਲਾਈਟ ਹੈ ਨਹੀਂ, ਲਾਈਟ ਬਿਨਾਂ ਔਖਾ ਹੋਇਆ ਪਿਆ।
ਕੱਟੇ ਦਾ ਮੂੰਹ ਵੀ ਪਾਉ ਰੁਕਦਾ ਨਹੀਂ ਹੈ।
ਆ ਤਾਂ ਭੱਜਿਆ ਜਾ ਹੈ। ਹਾਂ, ਪਿੱਛੇ ਐ ਮੈਂ ਮੈਸਾਂ ਕੋਲ।
ਹੈਂ? ਐ ਕਿਸ ਤਰ੍ਹਾਂ ਚੋਰੀ ਕਰਨ, ਲੱਤਾਂ ਤੁੜਾਣੀਆਂ ਕਿਸੇ ਨੇ?
ਇਹਨੂੰ ਪਰਾਂ ਕਰੀ।
ਕਿਸੇ ਨੇ ਲੱਤਾਂ ਤੁੜਾਣੀਆਂ ਮਾਰੇ ਕਿਹੜਾ ਚੋਰੀ ਕਰਕੇ।
ਇਹਨੂੰ ਪਰਾਂ ਕਰੀ।
ਚੱਲ ਪਰ।
ਲੈ ਤੈਨੂੰ ਮੇਰਾ ਕੀ ਪਤਾ, ਜੇ ਮੈਂ ਅੰਦਰ ਦੀ ਜੋ ਮਰਜ਼ੀ ਚੱਕ ਲੈ ਜਾਂਦੀ।
ਚੱਲ ਤੂੰ ਤਾਂ ਘਰ ਕੀ ਕੁੜੀ ਆਂ, ਜੋ ਮਰਜ਼ੀ ਚੱਕ ਲੈ, ਤੈਨੂੰ ਤਾਂ ਕੋਈ ਰੋਕ ਨਹੀਂ ਹੈ।
ਨਾ, ਉਹ ਮਜ਼ਾਕ ਨਹੀਂ ਕਿ ਤੈਨੂੰ ਪਤਾ ਲੱਗਿਆ ਮੈਂ ਅੰਦਰ ਗਈ।
ਨਾ, ਮੈਨੂੰ ਪਤਾ ਲੱਗ ਗਿਆ ਤਾਂ। ਹਾਂ।
ਹਾਂ, ਮੈਂ ਇਹਨੂੰ ਝਿੜਕੀ ਰਹੀ ਸੀ ਸੱਚ।
ਹਾਂ।
ਉਹ ਐਵੇਂ ਕੀ ਕੀ ਕੋਲੀ ਧਰਤੀ ਹੈ ਉਸਕੇ ਮੂਹਰੇ।
ਕੋਈ ਗੱਲ ਨਹੀਂ।
ਮਾਮਾ ਕਹਿ ਰਿਹਾ ਕਾਸ ਤੇ।
ਬੈਠ ਰਹੀ ਹਾਂ।
ਕੱਢ ਲਈ ਧਾਰ।
ਕੱਢਣ ਲੱਗੀ।
ਭਿੱਜ ਗਏ।
ਬਾਛੜ ਆ ਗਈ ਨਾ। ਓਹੋ, ਮੈਂ ਪੂਰਾ ਕਰਦੀ ਨਹੀਂ ਦੇਖੀ, ਬਾਛੜ ਆ ਰਹੀ ਹੈ।
ਇਹ ਤਾਂ ਡੋਰੂ ਜਿਵੇਂ ਹਿੱਲ ਰਿਹਾ ਹੈ, ਜੇ ਗਿਰ ਗਿਆ।
ਹੈਂ?
ਆਹ ਗਿਰ ਗਿਆ, ਡੋਰੂ ਜਿਵੇਂ ਹਿੱਲ ਰਿਹਾ ਹੈ।
ਫੜ ਲੈ ਤੂੰ ਮਰਜ਼ੀ ਨੂੰ। ਬਾਛੜ ਇੱਧਰ ਕੀ ਹੈ?
ਵਾਓ।
ਦੇਖੀ, ਮੈਂ ਇਸ ਨੂੰ ਇੱਧਰ ਕਰ ਦੋ। ਮੈਨੂੰ ਆਇਆ ਮੈਂ ਪਾਣੀ ਮੀਂਹ ਮੈਂ ਤਾਂ ਇੱਧਰ ਨਾ ਇੱਕਦਮ ਹੋ ਗਿਆ। ਇੱਧਰ ਕਰੋ, ਇਹਨੂੰ ਕਰੋ। ਆ ਜਾ ਬਣਾ ਆਈ। ਆਂਦੀ ਨਹੀਂ। ਪਰ ਮਾੜੀ ਇੱਧਰ ਤਾਂ ਕਰੋ। ਮੀਂਹ ਬਹੁਤ ਲੱਗ ਰਿਹਾ ਉਰੇ ਤਾਂ।
ਗਿੱਲੀ ਨਾ ਹੋ।
ਬਸ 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 ਬਸ।
Very good.
ਕਹਿੰਦਾ ਵੈਰੀ ਗੁੱਡ। ਉਹਦੇ ਮੈਂ ਐਸ ਕਹਿ ਰਹੀ ਅਮਨ ਕੇ ਬਾਲ ਨਹੀਂ ਲੰਬੇ ਹੋ ਰਹੇ, ਸਿਰ ਮਾ ਦਾਣਾ ਗੇਰਤਾ ਅਗਲੀ ਨੇ।
ਪਰ ਇੱਕ ਗੱਲ ਹੈ ਨੀਂਦਰ, ਮੀਂਹ ਪੈ ਗਿਆ। ਮੈਂ ਇਸਨੇ
ਹੋਰ
ਆਹੋ।
ਹੈ ਕਿੰਨਾ ਕੁ ਕਿ
ਨਾ ਨਾ ਗੇਰੇ ਵੀ।
ਅੱਧਾ ਕੁ ਗਿਰ ਗਿਆ, ਅੱਧਾ ਕੁ ਹੁਣ ਉਹਦੇ ਹੁਣ ਬਾਲਟੀ ਕਨੀ ਨੂੰ ਮੰਗੇਲਿਆ।
ਆਏ ਹਾਏ,
ਚਲੋ ਵੀ ਆਪਾਂ ਵੱਡਾ ਆਰਾਮ ਤੋਂ
ਮੈਨੂੰ ਲਗਾ ਔਲੇ ਗਿਰਨ ਲੱਗ ਗਏ।
ਨਾ ਆਈ ਭਾਈ, ਪਟਾਕੇ ਜੇ ਪੈ ਰਹੇ ਆ ਉੱਪਰ। ਇਹ ਉਹਦੇ ਮਾਮਾ ਫਰੀਮਾ ਭਿੱਜਦਾ ਫਿਰ ਰਿਹਾ ਹੈ।
ਅੱਛਾ, ਪਰ ਇੱਕ ਗੱਲ ਹੈ, ਮੀਂਹ ਕੇ ਤਰਸੇ ਹੋਏ ਤੇ ਐਂ ਟਾਈਮ ਤਾਂ
ਹੋਰ।
ਹੋਰ
ਭਿੱਜਣਾ ਚਾਹੀਦਾ ਹੈ। ਨਹੀਂ ਆ ਮਹੀਨੇ ਵਿੱਚ ਕਿੱਥੇ ਕਿੰਨੀ ਨਿਕਲਦੀ ਹੈ।
ਪਹਿਲਾਂ ਤੇ ਨੀਲਾ ਭਿੱਜੇ ਕਰੇ ਗਿੱਲੇ ਕਰੇ।
ਇਹ ਤੈਨੂੰ ਯਾਦ ਹੈ ਛੋਟੇ ਹੋਏ ਤੇ ਲਿਫਾਫੇ ਸਿਰਾਂ 'ਤੇ ਲੈ ਕੇ ਗਲੀਆਂ 'ਮਾ ਭੱਜੇ ਫਿਰੇ ਤੇ।
ਹੋਰ।
ਹੁਣ ਆਪਾਂ ਆਪਣੇ ਜਵਾਕਾਂ ਨੂੰ ਖੇਡਣ ਦਾ ਹੈ।
ਪਰ ਮਾਰੇ ਨੀ ਤੀ ਗਲੀਆਂ ਹੈ ਲਾਲੀ, ਪੂਰਾ ਖੱਡੇ ਹੀ ਤੇ ਖੱਡਿਆਂ ਮਾ ਫੁੜਕਦੇ ਵੀ ਜਾਂਦੇ।
ਉਹਦਾ ਨਾਮ ਹੈ
ਉਹ ਲਾਲੀ, ਐਨੇ ਕੁ ਮੀਂਹ ਗਲੇ ਕਿਆ ਹਿੱਲੇ ਹੋ ਜਾਂਦੇ ਮਾੜੀ ਤੱਕ। ਓ ਹੋ ਹੋ।
ਮਾਰ ਤਾਂ ਗਲੀ ਐ ਆ ਗਈ ਦੀ ਭਰ ਕੇ।
ਇਹ ਇਹਨਾਂ ਨੇ ਨਾ ਲਾਲੀ ਉਹਨਾਂ ਨੇ ਜੇ ਸਕੂਲ ਮਾਦਨਪੁਰ ਜਾਮ
ਅਮਨਾ ਮੈਂ ਕਿੱਥੇ ਲਾ ਲੇਗੀ ਥੋੜਾ ਮੈਂ ਪਹਿਲਾਂ ਬਟਨ
ਕੱਢ ਤਾਂ ਰਹੀ ਹੈ।
ਹੈ ਅਮਨ,
ਮਾਰ।
ਹਾਂ,
ਮਾਦਨ ਪਰੇ ਜਾਮੈ ਤੇ ਜੇ ਨਾ ਇਹਨਾਂ ਨੇ ਨਹੀਂ ਜਾਣਾ ਹੋਇਆ ਤੇ ਰਾਮਾ ਗਿਰ ਕੇ ਲਿਬੜ ਕੇ ਵਾਪਸ ਆ ਜੇ ਕਰੇ ਤੇ।
ਕਿੰਨੀਆਂ ਚਲਾਕੀਆਂ ਮੋਟੇ ਨੇ।
ਲਾਲੀ, ਉਹ ਵੀ ਕੋਈ ਟਾਈਮ ਤਾਂ ਹੈ।
ਮਨੋਂ ਗਿਰੇ ਕਰੇ ਸੀ।
ਆਹੋ।
ਹਾਏ,
ਮਨਾ ਲਾਵੇ ਜੀ।
ਇਹ ਉਹ ਲਾਲੀ ਮਨੋ ਰੋਂਦੀ ਆਵੇ ਤੀ ਮੇਰਾ ਨਾ, ਇਹ ਉਹ ਵੀ ਚੰਗਿਆੜਾ ਵੀ ਐ ਸੁਣਾ ਤੀ।
ਪਰ ਇੱਕ ਗੱਲ ਹੈ, ਬਚਪਨ ਦੀਆਂ ਗੱਲਾਂ ਯਾਦ ਕਰਕੇ ਨਾ ਕਿੰਨਾ ਮਜ਼ਾ ਆਵਾ।
ਉਹ ਤੇਜ਼ ਹੋ ਗਿਆ ਰੇ ਮੀਂਹ ਜੇ ਪੈ ਜਾ।
ਹਾਂ।
ਮੈਂ ਉਈਏ ਲੈ ਲਿਆ ਪੰਗਾ ਆਣੇ ਕਾ।
ਚੱਲ ਵਧੀਆ।
ਮੈਨੂੰ ਤਾਂ ਐ ਤਾਂ ਮੈਂ ਚੱਲ ਕਣੀਆਂ ਜੀਆਂ ਗੇਰ ਲਾ ਉੱਪਰ ਦੋ ਚਾਰ।
ਹਾਂ।
ਮੈਨੂੰ ਕਿਆ ਪਤਾ ਤਾਂ ਵੀ ਇੰਨੀ ਤੇਜ਼ ਹੋ ਜਾਏਗਾ ਇਹ।
ਅਮਨ, ਅਮਨ, ਰੋਟੀਆਂ ਤਾਂ ਤੇਰੇ ਪਈਆਂ ਬਹੁਤ। ਥੋੜਾ ਬਹੁਤ ਦੁੱਧ, ਥੋੜਾ ਬਹੁਤ ਪਾਣੀ, ਖੀਰ ਬਣਾ ਲਓ।
ਖੀਰ ਥੋੜੇ ਨਾ ਬਣਾਈਏ ਰਾਤ ਨੂੰ।
ਵਧੀਆ ਬਣਾ ਫਿਰ ਤਾਂ ਤੇਰੇ ਕਨੀ ਡੇਰਾ ਲਾ ਮੈਂ ਹਮੇ ਵੀ।
ਚਲੋ ਆਓ ਆਓ, ਹੋਰ ਚੁੱਲ੍ਹਾ ਨਹੀਂ ਹੁੰਦਾ ਅੱਜ ਦਾ।
ਨਾਲੇ ਬੈਟਰੀ ਲਈ।
ਹੈਂ?
ਨਾਲੇ ਬੈਟਰੀ ਲਿਆਈ ਫਿਰ ਕੈਨੇਡਾ ਵਾਲੀ,
ਹਾਂ।
ਕਿਉਂਕਿ ਮਾਰੇ ਕੋਲ ਲਾਈਟ ਨਾ ਹੈਗੀ।
ਹਾਂ। ਵੀ ਹੁਣ ਕਿਹੜਾ ਕਹਿਣਾ ਅੰਨੀ ਤੂਫਾਨ ਹੈ ਵੀ ਲਾਈਟ ਤਾਂ ਛੱਡ ਦੋ।
ਹੋਰ।
ਨਹੀਂ ਭਾਈ, ਉਹ ਉੱਥੇ ਵੀ ਮੀਟਰ ਲਗੇ ਵੀ ਨੇ।
ਉਹ ਤੇਰੇ ਇਨਵੇਟਰ ਕਾ ਕੀ ਬਣੇਗਾ ਹੁਣ?
ਇਹਨੇ ਬੰਦ ਕਰ ਦੇ ਵੀਡੀਓ, ਰੋਕ ਦੇ। ਲਾਲੀ ਆ ਰਿਹਾ ਵਿੱਚ।
ਹਾਂ।
ਇਨਵਰਟਰ ਤਾਂ ਮੈਂ ਠੀਕ ਕਰਾ ਲਿਆ।
ਆਹੋ, ਲਾਣ ਕਨੀ ਤੇ।
ਲਾਣ ਤਾਂ ਹੁਣ ਕਿਆ ਲੇਗਾ, 3 ਦਿਨ ਮੈਂ ਲਵਾਵਾਂ।
ਚੱਕ ਲਿਆ ਘਰਾਂ ਤੇ ਰਾਤ ਕੱਟਣੀ ਸੌਖੀ ਪਈ ਐ।
ਹੋਰ ਹੁਣ ਦੱਸ, ਤੂੰ ਇਹ ਦੱਸ, ਨੀਂਦਰ ਨੇ ਅਗਲੇ ਰੋਟੀ ਕਿਸ ਤਰ੍ਹਾਂ ਬਣਾਉਂਗੀ?
ਕਿਉਂ ਫੋਨਾਂ ਕੀ ਬੈਟਰੀਆਂ ਹੈ ਨਹੀਂ?
ਹਰ ਮੈਂ ਇਸ ਨੇ ਖਿੱਚ ਕੇ ਲੈ ਜਾਣਾ, ਹੁਣ ਭੱਜ ਜਾਣਾ ਹੁਣ। ਉਹ ਭੱਜ ਗਈ। ਆਹ ਤਾਂ ਬਹੁਤ ਖਿੱਚ ਕੇ ਲੈ ਜਾਣਾ, ਇਹ ਪੀਂਦੀ ਨਹੀਂ। ਨਹੀਂ ਪੀਂਦੀ, ਅੰਦਰ ਚਲੀ ਜਾਊਗੀ ਅਗਲੀ। ਨਹੀਂ ਪੀਣਾ।
ਪਾਣੀ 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 ਚੋ ਬਚਾ ਲੈ।
ਹੂੰ।
ਓਹੋ, ਸਾਰੇ ਘਰੋਂ ਕੱਟੀ ਡਰਾ ਬਹੁਤ। ਮੈਂ ਭਈਆ ਕਾ ਮਾਰਤਾ।
ਲੋ ਜੀ, ਆਪਾਂ ਨੇ ਧਾਰ ਕੱਢ ਲਈ। ਧਾਰ ਕੱਢ ਕੇ ਹੁਣ ਚੱਲੀਏ ਅੰਦਰ ਨੂੰ। ਮੀਂਹ ਵੀ ਰੱਬ ਨੇ ਇੱਕ ਵਾਰੀ ਐਨ ਸੋਹਣੀ ਝੱਟ ਲਾ ਲਈ, ਪਰ ਹੁਣ ਜਿਹੜੀ ਹਵਾ ਠੰਡੀ ਹੋ ਗਈ ਤੇ ਬਸ ਹੁਣ ਮੱਝਾਂ ਬੰਨ ਦਾਂਗੇ ਅੰਦਰ। ਚਲੋ ਜੀ, ਚੱਲੀਏ ਆਪਾਂ ਅੰਦਰ ਨੂੰ। ਹੁਣ ਤਾਂ ਇੱਕ ਗੱਲ ਹੈ, ਮਿੱਟੀ ਵੀ ਦਬ ਜੂਗੀ, ਹੁਣ ਮੋਰੀਆਂ ਖੋਲ ਹੋ ਜਾਣਗੀਆਂ।
ਹੂੰ। ਉਹ ਵੀ ਮੌਸਮ ਠੰਡਾ ਹੋ ਜੂ ਜੇ ਲਾਈਟ ਨਾ ਆਈ, ਬਚੋ ਜਾ ਹੋ ਜੂਗਾ ਨਾ।
ਮੈਂ ਤਾਂ ਇਹ ਕਹਿਣੀ ਹੈ ਬਣਾ ਕੇ ਨਾ
ਇਹਨਾਂ ਦੀ ਅੱਖਾਂ ਦੇਖ ਕਿਵੇਂ ਚਮਕਦੀਆਂ, ਡਰ ਲੱਗ ਰਿਹਾ ਹੈ।
ਉਹ ਉਸ ਕਰਕੇ ਹੈ ਨਾ, ਫਲੈਸ਼ ਕਰਕੇ ਹੈ। ਮੈਂ ਤਾਂ ਇਹ ਕਹਿ ਰਹੀ ਹਾਂ, ਰੋਟੀ ਬਣਾ ਕੇ ਮੈਂ ਕਿਹਾ ਅੰਦਰ ਹਨੇਰਾ, ਖਾਣ ਨੂੰ ਵੀ ਜੀ ਨਹੀਂ, ਉਰੇ ਬੈਠ ਕੇ ਰੋਟੀ ਖਾ ਲੂੰਗਾ ਆਰਾਮ।
ਆ ਦੇਖੋ ਉਰੇ ਡਾਲਿਓ ਮੰਜੇ।
ਨਾ ਨਾਲੇ ਹੁਣ ਉਹ ਖੋਲਦਾ ਮੋਰੀਆਂ, ਹੁਣ ਤਾਂ ਗੱਡ ਦਬ ਗਈ ਆਰਾਮ ਤੇ ਜਾਊ। ਮੈਂ ਤੇ ਨਾਲ ਦੁੱਧ ਨੂੰ ਬਾਲੀ ਦਵਾ ਦੇਣੀ, ਇੱਕ ਕੰਮ ਰਹਿ ਗਿਆ, ਦੁੱਧ ਨੂੰ ਬਾਲੀ ਦਵਾ ਕੇ ਰੋਟੀ ਬਣਾਉਣਾ।